ਦੇਖੋ ਜੀ, ਪਿਆਰ ਤੇ ਸਾਨੂੰ ਬਹੁਤ ਜ਼ਿਆਦਾ ਮਿਲ ਰਿਹਾ ਹੈ, ਸਾਡੀ ਸੋਚ ਤੋਂ ਬਿਲਕੁਲ ਪਰੇ ਮਿਲ ਰਿਹਾ ਹੈ ਔਰ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਹ ਜਿਹੜੀ ਲੀਡ ਹੈ, ਚੰਗੀ ਲੀਡ ਤੋਂ ਸੀਟ ਜਿੱਤ ਕੇ ਬੁਲਾਰੀਆ ਸਾਹਿਬ ਦੀ ਝੋਲੀ 'ਚ ਪਾਵਾਂਗੇ।
ਔਰ ਮੈਂ ਦੱਸਣਾ ਚਾਹੁੰਦਾ ਵੀ ਹਲਕਾ ਦੱਖਣੀ ਦੇ ਵਿੱਚ ਕਾਂਗਰਸ ਪਾਰਟੀ ਦੀ ਜਿਹੜੀ ਇੱਕ ਲਹਿਰ ਜਿਹੜੀ ਆ, ਉਹ ਸੁਨਾਮੀ ਬਣ ਚੁੱਕੀ ਆ ਔਰ ਬਹੁਤ ਵੱਡੀ ਤਾਦਾਦ ਵਿੱਚ ਹਲਕਾ ਦੱਖਣੀ ਵਿੱਚ ਕਾਂਗਰਸ ਦੇ ਜਿਹੜੇ ਕੈਂਡੀਡੇਟ ਨੇ, ਸੋਲਾਂ ਦੀਆਂ ਸੋਲਾਂ ਵਾਰਡਾਂ ਦੇ ਵਿੱਚ ਬਹੁਤ ਵੱਡੀ ਤਾਦਾਦ ਨਾਲ ਜਿੱਤਣ ਜਾ ਰਹੇ ਆ।
ਪ੍ਰਵੀਨ ਕੌਰ ਜੋੜਾ।
ਹਾਂਜੀ, ਕਿੰਨਾ ਕੁ ਪਿਆਰ ਮਿਲਦਾ ਪਿਆ ਜੀ ਵਾਰਡ ਵਾਲਿਆਂ ਨੂੰ?
ਦੇਖੋ ਜੀ, ਪਿਆਰ ਤੇ ਸਾਨੂੰ ਬਹੁਤ ਜ਼ਿਆਦਾ ਮਿਲ ਰਿਹਾ ਹੈ, ਸਾਡੀ ਸੋਚ ਤੋਂ ਬਿਲਕੁਲ ਪਰੇ ਮਿਲ ਰਿਹਾ ਹੈ ਔਰ ਬਾਕੀ ਤੁਸੀਂ ਸਭ ਕੁਝ ਆਪਣੀਆਂ ਅੱਖਾਂ ਨਾਲ ਸਾਰਾ ਹਾਲ ਤੁਸੀਂ ਜੋ ਵੀ ਹੈ ਤੁਹਾਡੇ ਸਾਹਮਣੇ ਹੈ ਸਾਰਾ ਕੁਝ, ਠੀਕ ਹੈ। ਬਹੁਤ ਕੁਝ ਕਰ ਰਹੇ ਨੇ ਲੋਕੀ, ਬਹੁਤ ਪਿਆਰ ਦੇ ਰਹੇ ਨੇ ਔਰ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਹ ਜਿਹੜੀ ਲੀਡ ਹੈ, ਚੰਗੀ ਲੀਡ ਤੋਂ ਸੀਟ ਜਿੱਤ ਕੇ ਬੁਲਾਰੀਆ ਸਾਹਿਬ ਦੀ ਝੋਲੀ 'ਚ ਪਾਵਾਂਗੇ। ਔਰ ਮੈਂ ਤਹਿ ਦਿਲੋਂ ਬੁਲਾਰੀਆ ਸਾਹਿਬ ਦੀ ਬਹੁਤ ਧੰਨਵਾਦ ਹਾਂ ਤੇ ਆਪਣੀ ਵਾਰਡ ਵਾਸੀਆਂ ਦੇ ਬਹੁਤ ਧੰਨਵਾਦ ਹਾਂ, ਜਿਹੜੇ ਸਾਨੂੰ ਇੰਨਾ ਪਿਆਰ ਤੇ ਇੰਨਾ ਸਨੇਹ ਦੇ ਰਹੇ ਨੇ, ਸਾਡੇ ਤੇ ਵਿਸ਼ਵਾਸ ਦਿਖਾ ਰਹੇ ਨੇ। ਔਰ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਇਹੀ ਪਿਆਰ ਸਾਨੂੰ ਉਸ ਦਿਨ ਵੀ ਮਿਲੇ ਤਾਂ ਤਾਂ ਕਿ ਅਸੀਂ ਚੰਗੀ ਤਰ੍ਹਾਂ ਜਿੱਤ ਕੇ ਵਿਖਾਈਏ ਔਰ ਸਭ ਕੁਝ ਕਰਕੇ ਵਿਖਾਈਏ।
ਇੱਕ ਸੀਸੀਟੀਵੀ ਤਸਵੀਰਾਂ ਸਾਹਮਣੇ ਆ ਰਹੀਆਂ, ਜਿਹਦੇ ਵਿੱਚ ਸਾਰੇ ਕਾਂਗਰਸ ਪਾਰਟੀ ਦੇ ਝੰਡੇ ਉਤਾਰ ਦਿੱਤੇ ਗਏ ਨੇ ਜੀ।
ਇਹ ਬੁਖਲਾਹਟ ਦੀ ਨਿਸ਼ਾਨੀ ਹੈ। ਜਿਹੜਾ ਹਾਰਿਆ ਥੱਕਿਆ ਬੰਦਾ ਹੁੰਦਾ ਨਾ, ਜਿਹੜਾ ਆਪ ਦੌੜ ਨਹੀਂ ਦੌੜ ਸਕਦਾ, ਜਿਹੜਾ ਆਪਣੀ ਲਕੀਰ ਲੰਬੀ ਨਹੀਂ ਕਰ ਸਕਦਾ, ਇਹ ਉਸ ਬੰਦੇ ਦੀ ਗੱਲ ਹੈ, ਉਸ ਪਾਰਟੀ ਵਿਸ਼ੇਸ਼ ਦੀ ਗੱਲ ਹੈ। ਅੱਜ ਜੇ ਇਹ ਹੋਛੀਆਂ ਹਰਕਤਾਂ ਤੇ ਆ ਗਏ ਆ, ਇਹਦਾ ਮਤਲਬ ਆ ਕਿ ਇਹ ਕਾਂਗਰਸ ਪਾਰਟੀ ਦਾ ਮੁਕਾਬਲਾ ਨਹੀਂ ਕਰ ਸਕਦੇ। ਔਰ ਮੈਂ ਦੱਸਣਾ ਚਾਹੁੰਦਾ ਵੀ ਹਲਕਾ ਦੱਖਣੀ ਦੇ ਵਿੱਚ ਕਾਂਗਰਸ ਪਾਰਟੀ ਦੀ ਜਿਹੜੀ ਇੱਕ ਲਹਿਰ ਜਿਹੜੀ ਆ, ਉਹ ਸੁਨਾਮੀ ਬਣ ਚੁੱਕੀ ਆ ਔਰ ਬਹੁਤ ਵੱਡੀ ਤਾਦਾਦ ਵਿੱਚ ਹਲਕਾ ਦੱਖਣੀ ਵਿੱਚ ਕਾਂਗਰਸ ਦੇ ਜਿਹੜੇ ਕੈਂਡੀਡੇਟ ਨੇ, ਸੋਲਾਂ ਦੀਆਂ ਸੋਲਾਂ ਵਾਰਡਾਂ ਦੇ ਵਿੱਚ ਬਹੁਤ ਵੱਡੀ ਤਾਦਾਦ ਨਾਲ ਜਿੱਤਣ ਜਾ ਰਹੇ ਆ ਔਰ ਇਹ ਉਸ ਬੁਖਲਾਹਟ ਦੀ ਨਿਸ਼ਾਨੀ ਆ। ਇਹਦੇ ਲਈ ਮੈਂ ਇਹਨਾਂ ਨੂੰ ਤਾੜਨਾ ਨਹੀਂ ਕਰਨੀ, ਇਹਨਾਂ ਦਾ ਧੰਨਵਾਦ ਕਰਨਾ ਕਿ ਇਹ ਬੁਖਲਾਹਟ ਵਿੱਚ ਆ ਗਏ ਨੇ। ਇਹ ਬੁਖਲਾਹਟ ਦੀ ਨਿਸ਼ਾਨੀ ਹੈ, ਇਹ ਕਾਂਗਰਸ ਪਾਰਟੀ ਦੀ ਜਿੱਤ ਦੀ ਨਿਸ਼ਾਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਰੋਡ ਸ਼ੋਅ ਕੀਤਾ ਜਾ ਰਿਹਾ ਵਾਰਡ ਨੰਬਰ ਸੰਤਾਲੀ ਤੇ ਜੋੜਾ ਸਾਹਿਬ ਵੱਲੋਂ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਰੋਡ ਸ਼ੋਅ ਕਰ ਰਹੇ ਨੇ ਔਰ ਜਿਵੇਂ ਮੈਂ ਪਹਿਲੇ ਦੱਸਿਆ ਵੀ ਕਾਂਗਰਸ ਪਾਰਟੀ ਦੀ ਸੁਨਾਮੀ ਆ ਰਹੀ ਹੈ, ਜਿੱਥੇ ਬਾਕੀ ਪੰਦਰਾਂ ਵਾਰਡਾਂ 'ਚ ਆ ਰਹੀ ਹੈ, ਉੱਥੇ ਸੋਲ੍ਹਵੀਂ ਜਿਹੜੀ ਆ ਉਹ ਵੱਖ- ਵੱਖਰੀ ਥੋੜ੍ਹੀ ਰਹਿ ਜਾਣੀ ਹੈ। ਇੱਥੇ ਵੀ ਬਹੁਤ ਵਧੀਆ ਭੈਣ ਜੀ ਪ੍ਰਵੀਨ ਦੇ ਹੱਕ ਦੇ ਵਿੱਚ ਸਾਰੇ ਸਾਡੇ ਜਿੰਨੇ ਵੀਰ ਭਰਾ ਨੇ, ਸਾਰੇ ਇਕੱਠੇ ਹੋ ਕੇ, ਤਗੜੇ ਹੋ ਕੇ ਸਾਥ ਦੇ ਰਹੇ ਨੇ ਔਰ ਮੈਨੂੰ ਪੂਰਾ ਆਸ ਔਰ ਉਮੀਦ ਹੈ ਔਰ ਵਿਸ਼ਵਾਸ ਹੈ ਕਿ ਇੱਥੇ ਵੀ ਭੈਣ ਜੀ ਪ੍ਰਵੀਨ ਜਿਹੜੇ ਆ, ਉਹ ਬਤੌਰ ਕਾਰਪੋਰੇਸ਼ਨ ਦੇ ਵਿੱਚ ਕਾਰਪੋਰੇਟਰ ਬਣ ਕੇ, ਕਾਉਂਸਲਰ ਬਣ ਕੇ ਜਾਣਗੇ ਔਰ amritsar ਦੀ ਸ਼ਾਨ ਦੇ ਵਿੱਚ ਵਾਧਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਆ ਤੇ ਕੀ ਕਹਿਣਾ ਚਾਹੁੰਦੇ? ਇਹਦਾ ਰੋਡ ਸ਼ੋਅ ਕੱਢਿਆ ਗਿਆ ਜੀ ਅੱਜ।
ਅਮਰਜੀਤ ਸਿੰਘ ਜੋੜਾ।
ਮੇਰੀ ਧਰਮ ਪਤਨੀ ਪ੍ਰਵੀਨ ਕੌਰ ਜੋੜਾ, ਜਿਨ੍ਹਾਂ ਨੂੰ Inderbir Singh Bolaria, ਜਿਹੜੇ ਕਿ ਸਾਡੇ ਵੱਡੇ ਭਰਾ, ਉਹਨਾਂ ਨੇ ਉਹਨਾਂ ਦੀ ਮਿਹਰਬਾਨੀ ਸਦਕਾ ਕਾਂਗਰਸ ਪਾਰਟੀ ਵੱਲੋਂ ਟਿਕਟ ਮਿਲੀ ਹੈ ਤੇ ਉਹਨਾਂ ਦਾ ਪੂਰਾ ਮਤਲਬ ਸਾਥ ਤੇ ਪਿਆਰ ਸਾਡੇ ਨਾਲ ਆ। ਉਹਨਾਂ ਦੇ ਆਸ਼ੀਰਵਾਦ ਸਦਕਾ ਬੜੀ ਭਾਰੀ ਲੀਡ ਦੇ ਨਾਲ ਇਹ ਜਿਹੜੀ ਵਾਰਡ ਆ, ਜਿਤਾ ਕੇ ਸਾਡੇ ਵੱਡੇ ਭਰਾ ਦੀ ਝੋਲੀ 'ਚ ਪਾਈ ਜਾਏਗੀ। ਇਹਨਾਂ ਦਾ ਆਸ਼ੀਰਵਾਦ ਲੈ ਕੇ ਗਾਂਹ ਵਧਿਆ ਜਾਏ। ਹੁਣ ਸਾਡੇ ਪੋਸਟਰ ਵੀ ਪਾੜੇ ਜਾਂਦੇ ਆ ਸਾਡੀ ਵਾਰਡ ਦੇ ਵਿੱਚ। ਸਾਡੇ ਸਾਨੂੰ ਕਿਤੇ ਸਾਡੇ ਜਿਹੜੇ ਵਰਕਰ ਆ, ਉਹਨਾਂ ਨੂੰ ਧਮਕੀਆਂ ਵੀ ਮਿਲਦੀਆਂ ਨੇ ਕਿ ਬੁਲਾਰੀਆ ਸਾਹਿਬ ਜੀ ਨੇ ਦੱਸ ਹੀ ਦਿੱਤਾ ਕਿ ਉਹਨਾਂ ਦੀ ਬੰਗਾੜ ਦੀ ਨਿਸ਼ਾਨੀ ਆ। ਬਸ ਸਾਨੂੰ ਤੇ ਜਨਤਾ ਦਾ ਤੇ ਸਾਡੇ ਭਰਾ ਦਾ ਆਸ਼ੀਰਵਾਦ ਚਾਹੀਦਾ। ਆਪਾਂ ਤੇ ਸਾਰਿਆਂ ਨੂੰ ਆਸ਼ੀਰਵਾਦ।
ਤੁਹਾਡੇ ਵੱਲੋਂ ਦੱਸਿਆ ਜਾ ਰਿਹਾ।
ਜਾਂ ਤੁਸੀਂ ਮੈਨੂੰ ਵੇਖੋ, ਰਾਤ ਨੂੰ ਤੁਸੀਂ ਚੱਲੋ ਜਦੋਂ ਮਰਜ਼ੀ, ਕੋਈ ਚੰਗਾ ਭਲਾ ਇਨਸਾਨ ਵਧੀਆ ਚੱਲਦਾ ਆ ਸੜਕ ਦੇ ਉੱਤੇ ਚੱਲ ਚੱਲ ਪਏ ਨਾ, ਤੇ ਮੇਰੇ ਹਿਸਾਬ ਨਾਲ ਉਹਨੂੰ ਡਿਸਕ ਦਾ ਨੁਕਸ ਤੇ ਪੱਕਾ ਹੀ ਪੈਣਾ। ਤੇ ਸਾਡੇ ਇੱਥੇ ਬੁਲਾਰੀਆ ਸਾਹਿਬ ਨੇ ਵੀ ਦੱਸਤਾ ਕਿ ਕੁੱਤਿਆਂ ਦਾ, ਸਟਰੀਟ ਲਾਈਟਾਂ ਦਾ, ਰੋਡ ਦਾ, ਸਭ ਤੋਂ ਵੱਡੀ ਗੱਲ ਆ ਪਾਣੀ ਦਾ। ਪਾਣੀ ਐਡਾ ਗੰਦਾ ਜਿੰਨਾ ਵੀ ਕਈ ਬਿਮਾਰੀਆਂ ਲੱਗ ਰਹੀਆਂ ਨੇ। ਤੇ ਸਭ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ ਜੀ ਤੇ ਸਾਡੇ ਭਰਾ ਦੇ ਆਸ਼ੀਰਵਾਦ ਸਦਕਾ ਸਾਰੇ ਕੰਮ, ਤੁਹਾਡੀ ਹੈ ਭੈਣ, ਤੁਹਾਡੀ ਹੈ, ਸਾਰੇ ਤੁਹਾਡਾ ਭਰਾ ਅੱਗੇ ਲਾ ਕੇ ਸਾਰੇ ਕੰਮ ਕਰਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।